ਇਹ ਛੱਬੀ ਮ- ਅ, ਜਨਵਰੀ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ। ਸੈਂਟਰ ਗਵਰਨਮੈਂਟ ਨੇ ਜਿਹੜੇ ਸਾਡੇ ਉਦੋਂ ਅ, ਬਿੱਲ ਸਨ ਮਾਫ ਕੀਤੇ ਸਨ, ਪਰ ਕੁਝ ਜਿਹੜੀਆਂ ਜੇ ਗਰੰਟੀਆਂ ਸਨ ਉਹ ਰਹਿ ਗਈਆਂ ਸਨ, ਜਿੱਦਾਂ ਐਮਐਸਪੀ ਦਾ ਗਰੰਟੀ ਕਾਨੂੰਨ, ਫਿਰ ਅ, ਕਿਸਾਨਾਂ ਦੇ ਪਰਚੇ ਨੇ ਦਰਜ, ਉਹ ਨਹੀਂ ਇਹਨਾਂ ਮਾਫ ਕੀਤੇ ਅਜੇ ਤੱਕ। ਉਦੋਂ ਇਲਾਵਾ ਜਿਹੜਾ ਸਾਡਾ ਹੈਗਾ ਸੀ ਨੌਕਰੀ, ਜਿਹੜੇ ਕਿਸਾਨ ਸਾਹਿਬ ਸ਼ਹੀਦ ਹੋਏ ਉਹਨਾਂ ਦਾ ਮੁਆਵਜ਼ਾ, ਨੌਕਰੀ, ਉਹਨਾਂ ਦਾ ਕਰਜ਼ਾ ਮਾਫੀ, ਮਿਸ਼ਰਾ ਟੈਣੀ ਨੂੰ ਬਰਖਾਸਤ ਨਹੀਂ ਕੀਤਾ ਮੰਤਰੀ ਪਦ ਤੋਂ, ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਸੈਂਟਰ ਗਵਰਨਮੈਂਟ ਦੇ ਖਿਲਾਫ ਇਹ ਰੋਸ ਮਾਰਚ ਕੀਤਾ ਜਾਏਗਾ। ਛੱਬੀ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਵਡਾਲਾ ਗ੍ਰੰਥੀਆਂ ਤੋਂ ਚੱਲ ਕੇ ਐਸਡੀਐਮ ਦਫ਼ਤਰ ਦਾ ਘਿਰਾਓ ਕਰਕੇ ਤੇ ਜਿਹੜਾ ਉੱਥੋਂ ਵਾਪਸੀ ਹੋਏਗੀ। ਉਦੋਂ ਸਰਕਾਰ ਨੇ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਜਿਹੜੇ ਤੁਹਾਡੀਆਂ ਸ਼ਰਤਾਂ ਨੇ ਸਾਰੀਆਂ ਪੂਰੀਆਂ ਕਰ ਦਾਂਗੇ, ਪਰ ਸੈਂਟਰ ਗਵਰਨਮੈਂਟ ਜਿਹੜੀ ਆ ਮੁੜ ਕੇ ਉਹਨਾਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ, ਕਿਉਂਕਿ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ। ਜਦੋਂ ਪ੍ਰੋਕਿਉਰਮੈਂਟ ਨਹੀਂ ਸਰਕਾਰ ਨਹੀਂ ਕਰਦੀ ਬਾਕੀ ਫਸਲਾਂ ਦੀ, ਜਿਹੜੀਆਂ ਪੱਚੀ ਅ, ਸ਼- ਫਸਲਾਂ ਦੇ ਛੱਬੀ ਐਮਐਸਪੀ ਦਿੰਦੇ ਆ, ਸਾਰਿਆਂ ਦੀ ਪ੍ਰੋਕਿਉਰਮੈਂਟ ਨਹੀਂ ਸਰਕਾਰ ਕਰਦੀ। ਉਹ ਕੁਝ ਵਪਾਰੀ ਪ੍ਰਾਈਵੇਟ ਅਦਾਰੇ ਖਰੀਦਦੇ ਆ, ਉਹ ਫਿਰ ਆਪਣੀ ਮਰਜ਼ੀ ਨਾਲ ਜਿਹੜਾ ਐਮਐਸਪੀ ਦਿੱਤੀ ਹੁੰਦੀ ਹੈ ਨਾ ਵੀ ਐ ਤੁਹਾਨੂੰ ਇਸ ਚੀਜ਼ ਦਾ ਇੰਨਾ ਰੇਟ ਦਿੱਤਾ ਜਾਏਗਾ, ਉੱਥੇ ਖਰੀਦੀ ਨਹੀਂ ਜਾਂਦੀ, ਉਦੋਂ ਥੱਲੇ ਖਰੀਦੀ ਜਾਂਦੀ ਹੈ। ਜਿੱਦਾਂ ਜਵਾਰ ਲਾ ਲਓ, ਮੱਕਾ ਲਾ ਲਓ, ਬਾਜਰਾ ਲਾ ਲਓ, ਅ, ਦਾਲਾਂ ਲਾ ਲਓ, ਇਹ ਸਾਰਿਆਂ ਦੀ ਜਿਹੜੀ ਆ ਪ੍ਰਾਈਵੇਟ ਖਰੀਦ ਹੁੰਦੀ ਆ, ਸਰਕਾਰੀ ਇਹਨਾਂ ਦੀ ਖਰੀਦ ਨਹੀਂ ਹੁੰਦੀ। ਤੇ ਫਿਰ ਉਹ ਜਿਹੜੀ ਉੱਥੇ ਜੱਟਾਂ ਦੀ ਬਹੁਤ, ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਜਿਹੜੀ ਲੁੱਟ ਹੁੰਦੀ ਆ।
ਇਹ ਕਿੱਥੋਂ ਆਰੰਭ ਹੋਏਗਾ ਤੇ ਕਿੱਥੋਂ ਤੱਕ ਚੱਲੇਗਾ ਜੀ?
ਇਹ ਵਡਾਲਾ ਗ੍ਰੰਥੀਆਂ ਤੋਂ, ਕਾਦੀਆਂ ਬਲਾਕ ਦਾ ਵਡਾਲਾ ਗ੍ਰੰਥੀਆਂ ਪਿੰਡ ਤੋਂ ਆਰੰਭ ਕੀਤਾ ਜਾਏਗਾ ਤੇ ਐਸਡੀਐਮ ਦਫ਼ਤਰ ਤੇ ਪਹੁੰਚਿਆ ਜਾਏਗਾ।
ਕੀ ਇਹ ਬਟਾਲੇ 'ਚ ਹੀ ਹੋਏਗਾ ਕਿ ਜਾਂ ਪੰਜਾਬ ਲੈਵਲ ਤੇ?
ਇਹ ਹਿੰਦੁਸਤਾਨ ਲੈਵਲ ਤੇ ਜ ਆਲ ਓਵਰ ਸਟੇਟਾਂ 'ਚ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਟਰੈਕਟਰ ਮਾਰਚ ਦੀ, ਇਹ ਇਕੱਲੇ ਪੰਜਾਬ ਨਹੀਂ, ਸਾਰੇ ਭਾਰਤ ਦੇ ਵਿੱਚ ਜਿਹੜੀ ਆ ਕੀਤੀ ਜਾਏਗੀ।